ਆਪਾਂ ਇਹਦਾ ਦੇਣ ਲੈਣ ਜੀ ਕਰਨਾ, ਕੋਈ ਬਾਹਲਾ ਉਹ ਨਹੀਂ ਕਰਨਾ ਜੀ।
ਹਾਂਜੀ।
ਆਪਾਂ ਇਹਨੂੰ 2 ਘੱਟ 40 ਦੀ ਦੇ ਦੇਣੀ ਹੈ ਜੀ।
ਘਰ ਦੀ ਵੱਛੀ ਆ?
ਹਾਂਜੀ, ਪਿਓਰ ਸਾਹੀਵਾਲ ਆ, 100 ਦੀ 100, ਕੋਈ ਇੰਨਾ ਵੀ ਨਹੀਂ ਫਰਕ ਜੀ।
ਠੀਕ ਹੋ ਬਾਈ ਜੀ।
ਥੋੜਾ ਜਿਹਾ ਵੀਡੀਓ ਦਾ ਕਰਕੇ ਕਰੀ ਨੇ, ਉਹ ਸੀਲ ਠੰਡੀ ਇੰਨੀ ਹੈ ਜੀ, ਚਾਹੇ ਲੱਤ ਨੂੰ ਬਹਿ ਕੇ ਝੂਟੀ ਜਾਊ ਜੀ। ਪੂਰੀ ਸੀਲ ਆ ਜੀ, ਵਧੀਆ ਮੈਸਾਂ ਵਰਗਾ ਦੁੱਧ ਹੈ। ਆਪਾਂ 17 ਲੀਟਰ ਦੁੱਧ ਚੋਇਆ ਹੋਇਆ।
ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਵੀ ਪਿੰਡ ਪੇਰੋ, ਜ਼ਿਲ੍ਹਾ ਬਈ ਇਹਨੂੰ ਮਾਨਸਾ ਪੈ ਜਾਂਦਾ, ਤਹਿਸੀਲ ਬਈ ਇਹਨੂੰ ਮਾਨਸਾ ਪੈ ਜਾਂਦੀ ਆ। ਬਾਕੀ ਦੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ। ਅੱਜ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਕੀ ਆ?
ਆਪਣਾ ਨਾਮ ਜੱਸੀ ਸਿੰਘ ਜੀ।
ਨਾਮ ਬਾਈ ਦਾ ਜੱਸੀ। ਜੱਸੀ ਵੀਰੇ, ਆਪਣੇ ਘਰ ਆਉਣਾ ਹੋਵੇ, ਕੀ ਐਡਰੈਸ ਆ ਜੀ ਆਪਣਾ?
ਆਪਣਾ ਪਿੰਡ ਹੈ ਜੀ ਪੇਰੋਂ।
ਠੀਕ ਹੈ ਬਾਈ ਜੀ।
ਇਦੋਂ ਗਾਹਾਂ 2 ਕਿਲੋਮੀਟਰ ਬਹਿਣੀ ਵਾਲਾ ਆ ਜਾਂਦਾ ਜੀ, ਵੱਡਾ ਰੋਡ ਆ ਜਾਂਦਾ, ਇਧਰੋਂ ਮਾਨਸਾ ਨੇੜੇ ਜੀ ਤਲਵੰਡੀ।
ਠੀਕ ਹੈ ਬਾਈ ਜੀ।
ਇਧਰੋਂ ਸਰਦੂਲਗੜ੍ਹ ਵਾਲੇ ਰੋਡ ਤੋਂ ਫੜ ਕੇ ਜੀ ਆਪਣਾ ਬਠਿੰਡੇ ਰੋਡ ਤੇ ਇੱਧਰ ਵੀ ਆਪਣਾ ਪਿੰਡ ਲੱਗ ਜਾਂਦਾ ਜੀ।
ਠੀਕ ਹੋ ਜੀ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲਦਾ, ਬਾਈ ਦਾ ਕੰਟੈਕਟ ਨੰਬਰ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਜਿਹੜਾ ਪੈਰੋ ਪਿੰਡ ਆ ਬਾਈ ਜੀ, ਤਲਵੰਡੀ ਸਾਬੋ ਤੋਂ ਕਿੰਨੇ ਕਿਲੋਮੀਟਰ ਆ ਜੀ ਇਹ?
ਇਹ 15 ਕਿਲੋਮੀਟਰ ਹੈ ਜੀ।
15 ਕਿਲੋਮੀਟਰ ਆ। ਬਾਕੀ ਦਾ ਤੁਸੀਂ ਪ੍ਰੋਪਰ ਐਡਰੈਸ ਤੁਹਾਨੂੰ ਬਾਈ ਨੇ ਦੱਸ ਦਿੱਤਾ ਤੇ ਤੁਸੀਂ ਫੋਨ ਤੇ ਗੱਲਬਾਤ ਕਰ ਸਕਦੇ ਹੋ। ਵਪਾਰ ਲਾਈਨ ਦਾ ਕੰਮ ਆ ਕਿ ਘਰ ਦੇ ਨਗ ਜੀ ਆਪਣੇ?
ਆਪਣਾ ਜੀ ਘਰ ਦੇ ਪਸ਼ੂ ਹੈ ਜੀ।
ਘਰ ਦੇ ਨਗ ਆ ਜੀ।
ਹਾਂ, ਘਰ ਦੇ।
ਆਪਾਂ ਬਾਈ ਇਧਰੋਂ ਸ਼ੁਰੂ ਕਰਦੇ ਆਂ। ਆਹ ਵੈੜ ਦੀ ਕੀ ਡਿਟੇਲ ਆ ਬਾਈ ਜੀ? ਕਿਹੜਾ ਸੂਆ ਸੂ ਰਹੀ ਆ, ਕਿੰਨੇ ਦਿਨਾਂ ਦੀ ਕੱਚੀ, ਉਹ ਦੱਸ ਦਿਓ।
ਇਹ ਜੀ ਤੀਜਾ ਸੂਆ ਸੂ ਰਹੀ ਹੈ ਜੀ।
ਤੀਜਾ ਸੂਆ ਸੂ ਰਹੀ ਆ।
ਹਾਂਜੀ।
ਤੇ ਦੂਜੇ ਸੂਏ ਕਿੰਨਾ ਦੁੱਧ ਚੋਇਆ ਬਾਈ ਆਪਾਂ ਇਹ?
ਇਹਦਾ ਦੂਜੇ ਸੂਏ ਆਪਾਂ 15 ਲੀਟਰ ਦੁੱਧ ਚੋਇਆ ਜੀ।
15 ਲੀਟਰ ਦੁੱਧ ਚੋਇਆ।
ਹਾਂਜੀ, ਘਰੇ ਆਪਣੀਆਂ ਦੁੱਧ ਤੇ ਲੱਗੀਆਂ ਹੋਈਆਂ ਗਾਈਆਂ ਜੀ।
ਠੀਕ ਆ ਬਾਈ ਜੀ।
ਹਾਂ,
ਮਾੜਾ ਕੱਢ ਲਓ ਬਾਹਰ ਬਾਈ। ਦੱਸਣਾ ਚਾਹੁੰਦੇ ਆ ਬਾਈ, ਪਸ਼ੂ ਥੋੜਾ ਜਿਹਾ ਹਲਕਾ ਜਿਹਾ ਲਿੱਸੇ ਪੰਚ ਆ, ਕ੍ਰਾਸ ਬਰੀਡ ਦੇ ਪਸ਼ੂ ਆ ਬਾਈ ਕੋਲੇ। ਘਰੇ ਹੀ ਬਾਈ ਪਸ਼ੂ ਸਾਂਭਦਾ। ਤੋਰ ਲਾ ਬਾਈ।
ਥੋੜੇ ਜਿਹੇ ਨੌ ਘਟਾ ਤੇ ਜੀ ਇਹਦਾ ਕਰਕੇ।
ਠੀਕ ਆ ਬਾਈ ਜੀ। ਤੀਜਾ ਸੂਆ ਸੂ ਰਹੀ ਹੈ ਬਾਈ। ਕਿੰਨੇ ਦਿਨਾਂ ਦੀ ਕੱਚੀ ਬਾਈ ਇਹ?
ਬਾਈ ਹਜੇ ਹਫ਼ਤੇ ਦੀ ਕੱਚੀ ਹੈ।
ਹਫ਼ਤੇ ਦੀ ਕੱਚੀ ਆ ਵੀਰੇ। 14-15 ਲੀਟਰ ਦੁੱਧ ਦੀ ਚਵਾਈ ਹੋਈ ਆ। ਬਾਡੀ ਬਣਤਰ ਦੀ ਤੁਸੀਂ ਵੇਖ ਸਕਦੇ ਹੋ, ਹਲਕੀ ਆ ਥੋੜੀ ਜੀ। ਥਣਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ।
ਸੀਲ ਠੰਡੀ ਬਹੁਤ ਆ ਬਾਈ, ਜਿਵੇਂ ਮਰਜ਼ੀ ਕੋਈ ਜਿਵੇਂ ਆਪਦਾ ਕੋਈ ਦੁੱਧ ਪੀਣ ਨੂੰ ਲੈਣਾ ਚਾਹੁੰਦਾ, ਜਿਵੇਂ ਮਰਜ਼ੀ ਆਪਦਾ ਤਸੱਲੀ ਕਰਕੇ ਲਿਆ ਸਕਦਾ ਬਾਈ।
ਠੀਕ ਆ ਬਾਈ ਜੀ। ਠੀਕ ਆ ਬਾਈ ਜੀ। ਠੀਕ ਆ ਬਾਈ ਜੀ। ਠੀਕ ਆ ਵੀਰੇ। ਤੋਰਾ ਬਾਈ ਜੀ ਤੁਸੀਂ ਵੇਖ ਸਕਦੇ ਹੋ। ਤੀਜਾ ਸੂਆ ਸੂ ਰਹੀ ਹੈ ਗਾਂ। 14-15 ਲੀਟਰ ਦੁੱਧ ਦੀ ਕੰਪੈਸਿਟੀ ਆ। ਠੰਡੀ ਸੀਲ ਪੂਰੀ ਆ, ਬਾਈ ਨੇ ਤੁਹਾਨੂੰ ਦੱਸ ਹੀ ਦਿੱਤਾ। ਤੇ ਵੀਰੇ ਆਪਾਂ ਜੱਸੀ ਬਾਈ ਇਹਦੇ ਮੁੱਲ ਦੀ ਗੱਲ ਕਰੀਏ, ਕੀ ਮੁੱਲ ਕਰਦੇ ਆ ਬਾਈ ਆਪਾਂ?
ਮੁੱਲ ਜੀ ਆਪਾਂ ਇਹਦਾ ਦੇਣ ਲੈਣ ਜੀ ਕਰਨਾ, ਕੋਈ ਬਾਹਲਾ ਉਹ ਨਹੀਂ ਕਰਨਾ ਜੀ।
ਹਾਂਜੀ।
ਆਪਾਂ ਇਹਨੂੰ 2 ਘੱਟ 40 ਦੀ ਦੇ ਦੇਣੀ ਹੈ ਜੀ, ਇਦੋਂ ਘੱਟ ਕੋਈ ਛੋਟ ਛੱਪਾ ਨਹੀਂ ਹੋਣਾ।
ਠੀਕ ਹੋ ਜੀ।
ਹਾਂ
40,000 ਰੁਪਇਆ ਬਾਈ ਡਿਮਾਂਡ ਕੀਤੀ ਜਾਂਦੀ ਆ, 38,000 ਦੀ ਬਾਈ ਨੇ ਗਾਂ ਛੱਡਣੀ ਆ। ਮੁੱਕ ਦੀ ਗੱਲ ਆ।
ਹਾਂ, ਹਾਂਜੀ
ਘਰੇ ਆਏਗਾ ਤਾਂ 2000 ਰੁਪਏ ਦਾ ਬਾਈ ਮਾਣ ਤਾਨ ਤੁਹਾਨੂੰ ਸ਼ੁਰੂ ਤੋਂ ਕਰ ਦੂਗਾ।
ਹਾਂਜੀ
ਜਿਹੜੀ ਆ ਬਾਈ ਨਗ ਆ, ਇਹ ਬਹੁਤ ਘੱਟ ਦੇਖਣ ਨੂੰ ਮਿਲਦਾ ਅੱਜ ਕੱਲ੍ਹ, ਪਰ ਇਹਦੇ ਦੁੱਧ ਦੀ ਕੰਪੈਸਿਟੀ ਬਹੁਤ ਜ਼ਿਆਦਾ ਹੁੰਦੀ ਆ।
ਹਾਂਜੀ।
ਤੇ ਕੀ ਡਿਟੇਲ ਆ ਬਾਈ ਜੀ, ਕਿਹੜਾ ਸੂਆ ਸੂਰੀ ਹੈ ਇਹ?
ਇਹ ਤੀਜਾ ਸੂਆ ਸੂਰੀ ਹੈ ਜੀ।
ਠੀਕ ਹੈ ਬਾਈ ਜੀ।
ਸੀਲ ਠੰਡੀ ਪੂਰੀ ਹੈ ਜੀ।
ਠੀਕ ਹੈ ਬਾਈ ਜੀ। ਇਹ ਆਪਣੇ ਘਰ ਦੀ ਗਾਂ ਜੀ?
ਤੇ ਆਪਣੇ ਘਰ ਦੀ ਗਾਂ ਗੀ ਜੀ।
ਘਰ ਦੀ ਵੱਛੀ ਆ।
ਹਾਂਜੀ, ਪਿਓਰ ਸਾਹੀਵਾਲ ਆ, 100 ਦੀ 100, ਕੋਈ ਇੰਨਾ ਵੀ ਨਹੀਂ ਫਰਕ ਜੀ।
ਠੀਕ ਹੈ ਬਾਈ ਜੀ।
ਥੋੜਾ ਵੀਡੀਓ ਦਾ ਕਰਕੇ ਕਰੀ ਉਹ ਸੀਲ ਠੰਡੀ ਇੰਨੀ ਹੈ ਜੀ, ਚਾਹੇ ਲੱਤ ਨੂੰ ਬਹਿ ਕੇ ਝੂਟੀ ਜਾਊ ਜੀ।
ਠੀਕ ਹੈ ਬਾਈ ਜੀ।
ਤੇ ਪੂਰੀ ਸੀਲ ਹੈ ਜੀ, ਵਧੀਆ ਮੈਸਾਂ ਵਰਗਾ ਦੁੱਧ ਹੈ। ਆਪਾਂ 17 ਲੀਟਰ ਦੁੱਧ ਚੋਇਆ ਹੋਇਆ ਜੀ ਥੱਲੇ।
17 ਲੀਟਰ ਦੁੱਧ ਦੀ ਚਵਾਈ ਹੋਈ ਆ।
ਹਾਂਜੀ ਹਾਂਜੀ।
ਤੇ ਹੁਣ ਕਿੰਨੇ ਦਿਨਾਂ ਦੀ ਕੱਚੀ ਆ ਬਾਈ ਇਹ?
ਹਜੇ ਬਈ ਇਹ 10 ਦਿਨਾਂ ਦੀ ਕੱਚੀ ਹੈ।
10 ਦਿਨਾਂ ਦੀ ਕੱਚੀ ਆ।
ਜਦੋਂ ਜਮਾ ਸੂਣ ਤੇ ਆ ਗਈ ਬਈ, ਇਹ ਤੋਂ ਬੈਠਿਆ ਨਹੀਂ ਜਾਣਾ, ਲੇਵਾ ਐਡਾ ਹੋਊਗਾ ਜੀ ਤਾਂ।
ਠੀਕ ਆ ਬਾਈ ਜੀ। ਤੇ ਕਿਹੜਾ ਸੂਆ ਸੂਰੀ ਆ ਇਹ ਬਾਈ?
ਹਾਂਜੀ, ਤੀਜਾ ਸੂਰ ਹੈ।
ਤੀਜਾ ਸੂਆ ਸੂਰੀ ਆ।
ਹਾਂਜੀ
ਮਾੜਾ ਕੱਢ ਲਓ ਬਾਹਰ, ਆਪਾਂ ਇਹਦਾ ਤੋਰਾ ਵਿਖਾ ਦਈਏ। ਰੰਗ ਰੂਪ ਦੀ ਬਹੁਤ ਸੋਹਣੀ ਆ ਬਾਈ ਜੀ, ਸਾਹੀਵਾਲ ਆ ਗਾਂ, ਤੀਜਾ ਸੂਆ ਸੂਰੀ ਆ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਪੁਰਾਣੀ ਬਰੀਡ ਆ ਬਾਈ ਇਹ, ਕੋਈ ਕ੍ਰਾਸ ਨਹੀਂ।
ਹਾਂਜੀ।
ਅਡਰ ਦੀ ਕੁਆਲਿਟੀ ਤੁਸੀਂ ਵੇਖ ਸਕਦੇ ਹੋ। 17-18 ਲੀਟਰ ਦੁੱਧ ਦੀ ਕੰਪੈਸਿਟੀ ਹੁੰਦੀ ਆ। ਇਹ ਸਾਰੇ ਭਰਾਵਾਂ ਨੂੰ ਪਤਾ ਜਿਹੜਾ ਇਹਦਾ ਦੁੱਧ ਹੁੰਦਾ ਬਈ ਮੱਝਾਂ ਵਰਗਾ ਦੁੱਧ ਹੁੰਦਾ, ਬਹੁਤ ਵਧੀਆ ਦੁੱਧ ਹੁੰਦਾ ਇਹਦਾ। ਪਿੱਠ ਪੁੜੇ ਦੀ ਚੰਗੀ ਆ, ਰੰਗ ਰੂਪ ਦੀ ਬਹੁਤ ਸੋਹਣੀ ਆ, ਠੰਡੀ ਸੀਲ ਪੂਰੀ ਆ ਬਾਈ ਜੀ ਇਹ। ਅਡਰ ਦੀ ਕੁਆਲਿਟੀ ਦੇਖ ਸਕਦੇ ਹੋ ਬਾਈ ਜੀ ਤੁਸੀਂ, ਬਹੁਤ ਜ਼ਿਆਦਾ ਸ਼ਾਨਦਾਰ।
ਤਸੱਲੀ ਕਰਕੇ ਕੋਈ ਵੀਰ ਲਿਜਾਣਾ ਚਾਹੁੰਦਾ, ਜਮਾ ਤਸੱਲੀ ਕਰਕੇ ਆਪਣੇ ਘਰ ਦੇ ਪਸ਼ੂ, ਕੋਈ ਵਪਾਰ ਦਾ ਕੰਮ ਨਹੀਂਗਾ ਬਾਈ, ਦੁੱਧ ਤੇ ਕੰਮ ਕਰਦੇ ਹਾਂ ਆਪਾਂ।
ਠੀਕ ਆ ਬਾਈ ਜੀ।
ਤੇ
ਤੇ ਜੱਸੀ ਬਾਈ, ਆਪਾਂ ਇਹਦਾ ਕੀ ਮੁੱਲ ਕਰਦੇ ਆ?
ਇਹਦਾ ਮੁੱਲ ਜੀ ਜਮਾ ਦੇਣ ਲੈਣ ਜੀ, ਊਂ ਤਾਂ ਆਪਣਾ 70,000 ਰੁਪਏ ਜੀ, 2000 ਰੁਪਏ ਬਾਈ ਦਾ ਜਿਹੜਾ ਲੈ ਕੇ ਜਾਊਗਾ ਮਾਨ ਤਾਨ ਕਰਾਂਗੇ ਘਰੇ ਆਏਗਾ।
ਠੀਕ ਹੋ ਜੀ। ਘਰੇ ਆਏਗਾ ਤਾਂ ਬਾਈ ਜੀ 2000 ਰੁਪਇਆ ਮਾਨਤਾਨ ਹੋ ਜਾਊਗਾ, 70,000 ਰੁਪਇਆ ਡਿਮਾਂਡ ਕੀਤੀ ਜਾਂਦੀ ਆ।
ਹਾਂਜੀ।
ਤੇ ਜੱਸੀ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹਦੀ ਡਿਟੇਲ ਹੈ ਜੀ, ਮੂੰਹੋਂ ਚੌਗੀ ਹੈ ਜੀ।
ਮੂੰਹੋਂ ਚੌਗੀ ਆ। ਠੀਕ ਹੈ ਬਾਈ ਜੀ।
ਹਾਂਜੀ,
ਕਿਹੜਾ ਸੂਆ ਸੂਰੀ ਬਈ ਇਹ?
ਪਹਿਲਾ ਸੂਆ ਸੂਰੀ ਹੈ ਜੀ।
ਪਹਿਲਾ ਸੂਆ ਸੂਰੀ ਆ।
ਹਾਂਜੀ।
ਠੀਕ ਹੈ ਬਾਈ ਜੀ।
ਇਹ ਜੀ ਇੱਕ ਮਹੀਨੇ ਦੀ ਮੰਨ ਕੇ ਚੱਲੋ ਜੀ, ਊਂ ਤਾਂ 25 ਦਿਨਾਂ ਤੇ ਮਹੀਨੇ ਦੀ ਕੱਚੀ ਹੈ ਜੀ, ਆਪਾਂ ਮਹੀਨੇ ਦੀ ਕਹਿ ਸਕਦੇ ਹਾਂ ਜੀ।
ਮਹੀਨੇ ਦੀ ਕੱਚੀ ਆ। ਠੀਕ ਹੈ ਬਾਈ ਜੀ।
ਸੀਲ ਠੰਡੀ ਪੂਰੀ ਹੈ ਜੀ, ਜਿਵੇਂ ਮਰਜ਼ੀ ਆ ਕੇ ਦੇਖ ਸਕਦੇ ਹੋ ਜੀ, ਤਸੱਲੀ ਕਰਕੇ ਲੈ ਕੇ ਜਾਓ।
ਹਾਂਜੀ ਵੀਰੇ। ਪਹਿਲਣ ਗਾਂ ਬਾਈ ਜੀ। ਠੀਕ ਹੋ ਜੀ। ਪਹਿਲਣ ਗਾਂ, ਮਹੀਨੇ ਦੀ ਕੱਚੀ ਆ।
ਹਾਂਜੀ ਹਾਂਜੀ, ਬਹੁਤ ਵਧੀਆ ਅਡਰ ਬਣਾ ਲੈਣਾ ਜੀ ਇਹਨੇ ਜਦੋਂ ਨੂੰ ਇਹਨੇ ਤਿਆਰ ਹੋਣਾ।
ਠੀਕ ਹੋ ਵੀਰੇ। ਠੀਕ ਹੋ ਵੀਰੇ। ਮਾੜਾ ਕੱਢ ਦੋ ਬਾਹਰ, ਆਪਾਂ ਇਹਦਾ ਵੀ ਤੋਰਾ ਵਿਖਾ ਦਈਏ।
ਹਾਂਜੀ
ਕ੍ਰਾਸ ਬਰੀਡ ਦੀ ਇਹ ਆ ਬਾਈ ਜੀ, ਦੇਖ ਸਕਦੇ ਹੋ। ਮੂੰਹ ਮੱਥੇ ਦੀ ਚੰਗੀ ਆ। ਗਰਮੀਆਂ ਆ ਰਹੀਆਂ, ਕ੍ਰਾਸ ਬਰੀਡ ਦੀ ਗਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੁੰਦੀ ਆ। ਮਹੀਨੇ ਦੀ ਕੱਚੀ ਆ ਹਜੇ ਬਾਈ ਜੀ। ਜਿੱਥੋਂ ਤੱਕ ਮੇਰਾ ਅੰਦਾਜ਼ਾ ਵੀਰੇ, 14 ਤੋਂ 15 ਲੀਟਰ ਦੁੱਧ ਦੀ ਕੰਪੈਸਿਟੀ ਹੁੰਦੀ ਆ, ਬਾਕੀ ਬੰਦੇ ਦੀ ਸੇਵਾ ਤੇ ਹੁੰਦਾ। ਅਡਰ ਦੀ ਕੁਆਲਿਟੀ ਤੁਹਾਨੂੰ ਚੈੱਕ ਕਰਾ ਦਿੰਦੇ ਆ। ਬਹੁਤ ਸੋਹਣਾ ਥਣ ਆ। ਥੋੜਾ ਪਸ਼ੂ ਕਈ ਵਾਰੀ ਕੈਮਰੇ ਤੋਂ ਡਰ ਜਾਂਦਾ ਬਾਈ। ਅਡਰ ਤੁਸੀਂ ਵੇਖ ਸਕਦੇ ਹੋ, ਬਹੁਤ ਸੋਹਣਾ ਥਣ ਲੱਗਿਆ ਹੋਇਆ।
ਹਾਂਜੀ, ਬਹੁਤ ਸੀਲ ਠੰਡੀ ਹੈ ਜੀ।
ਠੀਕ ਹੈ ਬਾਈ ਜੀ। ਤੇ ਜੱਸੀ ਬਾਈ, ਇਹਦਾ ਕੀ ਮੁੱਲ ਕਰਦੇ ਆ ਵੀਰ ਆਪਾਂ ਇਹਦਾ?
ਹਾਂਜੀ, ਜਮਾ ਦੇਣ ਲੈਣ ਜੀ ਅੱਜ ਦਾ ਆਪਣਾ ਕੱਚੀ ਦਾ ਰੇਟ ਹੈ ਇਹਦਾ ਜੀ 60,000 ਦੀ ਬੈਠ ਦੇਵਾਂਗੇ ਜੀ, ਮਾੜਾ ਮੋਟਾ ਮਾਣ ਤਾਣ ਹੋ ਜੂ ਜੀ ਘਰੇ ਇਹਦਾ।
ਠੀਕ ਹੋ ਜੀ। ਠੀਕ ਹੋ ਬਾਈ ਜੀ।
ਹਾਂਜੀ।
ਤੇ ਅੱਗੇ ਆ ਜਾਓ ਲਾਸਟ ਤੇ, ਇਹਦੀ ਕੀ ਡਿਟੇਲ ਆ ਬਾਈ ਜੀ?
ਇਹ ਗਾਂ ਜੀ ਹੁਣ ਇਸ ਟਾਈਮ ਇਹਦਾ ਕੋਈ ਗੱਭਣ ਨਹੀਂ ਗੀ ਜੀ।
ਠੀਕ ਹੋ ਬਾਈ ਜੀ।
ਹਾਂਜੀ, ਤੇ ਕੁਆਲਿਟੀ ਦੀ ਗਾਂ ਜੀ ਵਧੀਆ ਬਰੀਡ ਤੇ ਉਹ ਸੀਗੀ ਗਾਂ ਇਹ, ਤੇ 24-25 ਕਿਲੋ ਦੁੱਧ ਦਿੱਤਾ ਨੇ ਆਪਣੇ ਕੋਲ ਜੀ।
ਠੀਕ ਹੋ ਜੀ। ਕਿਹੜਾ ਕਿੰਨੇ ਸੂਏ ਸੂਈ ਵੀ ਹੈ ਬਾਈ ਇਹ?
ਹੁਣ ਇਹ ਖਰਾਬ ਹੋਈ ਖੜੀ ਹੈ ਜੀ ਇੱਧਰ। ਇਹ ਦੋ ਸੂਏ ਸੂਈ ਹੋਈ ਹੈ ਜੀ।
ਦੂਜਾ ਸੂਆ ਸੂਈ ਹੋਈ ਆ।
ਹਾਂਜੀ,
ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ ਸੂਈ ਨੂੰ?
ਸੂਈ ਨੂੰ ਬਾਈ ਇਹਨੂੰ ਸਾਲ ਮੰਗੂ ਹੋ ਗਿਆ, ਡੂਢ ਸਾਲ ਮੰਨ ਕੇ ਚੱਲੋ ਜੀ।
ਸਾਲ ਵਾਂਗੂ ਹੋ ਗਿਆ। ਠੀਕ ਹੈ ਬਾਈ ਜੀ। ਜੇ ਕਿਸੇ ਵਪਾਰੀ ਕੋਲ ਆਹ ਗਾਂ ਹੁੰਦੀ ਬਾਈ, ਵਪਾਰੀ ਨੇ, ਆਪਾਂ ਹਰੇਕ ਵਪਾਰੀ ਦੀ ਨਹੀਂ ਗੱਲ ਕਰਦੇ, ਆਮ ਤੌਰ ਤੇ ਵਪਾਰੀ ਨੇ ਕਹਿ ਦੇਣਾ ਬਈ 3-4 ਮਹੀਨੇ ਹੋ ਗਏ ਇਹਨੂੰ ਸੂਈ ਨੂੰ।
ਹਾਂਜੀ ਹਾਂਜੀ।
ਤੇ ਇਸ ਟਾਈਮ ਦੁੱਧ ਕਿੰਨਾ?
ਇਸ ਟਾਈਮ ਬਾਈ 3 ਕਿਲੋ ਦੁੱਧ, ਆਪਾਂ ਗੱਪ ਨਹੀਂ ਮਾਰਦੇ ਜੀ। ਜੇ ਕਿਸੇ ਨੇ ਪਾਲਣ ਖਾਤਰ ਕਿਸੇ ਬੰਦੇ ਨੇ ਸੇਵਾ ਕਰਨੀ ਹੋਵੇ, ਕੋਈ ਮਾੜੀ ਨਹੀਂ, ਸੀਲ ਠੰਡੀ, ਜਿਵੇਂ ਮਰਜ਼ੀ ਚੋਈ ਚੱਲੋ ਜੀ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ।
ਹਾਂ,
ਮੈਂ ਬਾਈ ਦੀ ਬਹੁਤ ਚੰਗੀ ਗੱਲ ਲੱਗੀ ਵੀ ਸਾਰਾ ਕੁਝ ਬਾਈ ਨੇ ਸੱਚ ਦੱਸਿਆ। ਅੱਜ ਕੱਲ੍ਹ ਦੇ ਟਾਈਮ 'ਚ ਬਾਈ ਕੋਈ ਬੰਦਾ ਸੱਚ ਨਹੀਂ ਬੋਲਦਾ, ਆਪਾਂ ਸਾਰਿਆਂ ਨੂੰ ਪਤਾ ਹੀ ਆ। ਆਪਾਂ ਹਰ ਰੋਜ਼ ਵੀਡੀਓ ਬਣਾਉਂਦੇ ਆ ਤੇ ਤੁਸੀਂ ਦੇਖਦੇ ਆ। ਤੇ ਇਸ ਟਾਈਮ 3 ਲੀਟਰ ਦੁੱਧ ਆ।
ਅੱਜ ਬਾਈ ਇਹ ਗਾਂ ਆਪਾਂ ਨਾ 85,000 ਦੀ ਲਿਆਂਦੀ ਸੀ, ਅੱਜ ਆਪਣੇ ਘਰੇ ਥੋੜਾ ਜਿਹਾ ਬਸ ਕਰਮਾਂ ਦੀ ਲਾ ਲਓ ਰਹਿ ਨਹੀਂ ਰਹੀ, ਤੇ ਦੁੱਧ ਬਹੁਤ ਸੀਗਾ ਇਹਦੇ ਥੱਲੇ, 25 ਕਿਲੋ ਦੁੱਧ ਮੈਂ ਚੋਇਆ ਹੋਇਆ ਜੀ ਆਪਦੇ ਘਰੇ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ। ਜੱਸੀ ਬਾਈ ਮਾੜਾ ਕੱਢ ਦੀ ਬਾਹਰ, ਆਪਾਂ ਇਹਦਾ ਤੋਰਾ ਵਿਖਾ ਦਈਏ।
ਹਾਂਜੀ,
ਜੇ ਕਿਸੇ ਨੇ ਬਾਈ ਜੀ ਲਿਜਾ ਕੇ ਮੱਥਾ ਮਾਰਨਾ ਕਿਸੇ ਭਰਾ ਨੇ, ਕਈ ਬੰਦੇ ਹੁੰਦੇ ਆ ਵੀ ਆਪਣੇ ਕੋਲ ਆ ਕੇ ਗਾਂ ਰਹਿ ਜਾਂਦੀ ਆ, ਉਹ ਬਾਈ ਜ਼ਰੂਰ ਆ ਗੱਲ ਨੂੰ ਨੋਟ ਕਰਨ। ਬਹੁਤ ਵਧੀਆ ਗਾਂ ਤੁਸੀਂ ਵੇਖ ਸਕਦੇ ਹੋ, ਮੂੰਹ ਮੱਥੇ ਦੀ ਚੰਗੀ ਆ, ਚੰਗੀ ਬਰੀਡ ਦੀ ਆ ਬਾਈ ਜੀ, ਚੰਗੀ ਭਲੀ ਹੋਈ ਆ। ਮੂੰਹ ਮੱਥੇ ਦੀ ਦੇਖ ਸਕਦੇ ਹੋ, ਬਹੁਤ ਸੋਹਣੀ ਆ। ਥਣਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਸ਼ਾਨਦਾਰ ਆ। ਆਰਡਰ ਬਹੁਤ ਸੋਹਣਾ ਬਾਈ ਜੀ, ਜਿਹੜੇ ਹਿਸਾਬ ਨਾਲ ਝਾਲਰਾਂ ਬਾਈ ਤੁਸੀਂ ਵੇਖ ਸਕਦੇ ਹੋ। ਥੋੜ੍ਹਾ ਜਿਹਾ ਪਸ਼ੂ ਡਰ ਜਾਂਦਾ ਕੈਮਰੇ ਤੋਂ, ਆਪਾਂ ਥੋੜ੍ਹਾ ਦੂਰ ਹੋ ਜਾਂਦੇ ਆ। ਝਾਲਰਾਂ ਬਾਈ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਨੇ ਆ। ਮਾੜਾ ਜਿਹਾ ਹੱਥ ਮਾਰ ਕੇ ਪੂਛ ਪਾਸੇ ਖਿੱਚ ਲਈ ਵੀਰੇ ਯਾਰ।
ਲਓ ਜੀ, ਜਿਵੇਂ ਮਰਜ਼ੀ ਦੇਖ ਲਓ ਜੀ, ਬਹੁਤ ਇਹ ਤਾਂ
ਝਾਲਰਾਂ ਝੂਲਰਾਂ ਵੇਖ ਸਕਦੇ ਹੋ ਬਾਈ ਜੀ, ਹੈਗੀ ਸੀ ਵੀਰੇ 20 ਤੋਂ 25 ਲੀਟਰ ਵਾਲੀ ਗਾਂ ਹੈਗੀ ਆ। ਤੇ ਮੁੱਲ ਜੱਸੀ ਬਾਈ ਇਹਦਾ ਕੀ ਕਰਦੇ ਆ?
ਮੁੱਲ ਜੀ ਜਮਾ ਆਪਾਂ ਤਾਂ ਉਦੋਂ ਬਹੁਤ ਲਾ ਕੇ ਆਏ ਸੀਗੇ, ਪਰ ਆਪਾਂ ਨੂੰ ਹੁਣ ਤਾਂ ਨਹੀਂ ਓਨੇ ਮਿਲਦੇ।
ਹਾਂਜੀ ਵੀਰੇ,
ਪਰ ਆਪਾਂ ਜਿਹੜੀ ਅੱਜ ਦੀ ਗੱਲ ਕਰਦੇ ਹਾਂ, ਆਪਾਂ 20,000 ਦੀ ਗਾਂ ਦੇ ਦਿਆਂਗੇ ਜੀ। ਜੇ ਕੋਈ ਪਾਲਣਾ ਚਾਹੁੰਦਾ ਹੈਗਾ, ਗਾਂ ਥੱਲੇ ਦੁੱਧ ਬਹੁਤ ਵਧੀਆ, ਕੋਈ ਥਣਾਂ 'ਚ ਨਹੀਂ, ਕੋਈ ਕਾਸੇ 'ਚ ਨੁਕਸ ਨਹੀਂ ਬਾਈ, ਬਸ ਕੋਈ ਨਾ ਕੋਈ ਕਰਮਾਂ ਦੀ ਗੱਲ ਹੋ ਜਾਂਦੀ ਹੈ।
ਠੀਕ ਹੋ ਬਾਈ ਜੀ, ਠੀਕ ਹੋ ਵੀਰੇ, ਠੀਕ ਹੋ ਬਾਈ ਜੀ। ਤੇ ਆਪਣਾ ਕੰਟੈਕਟ ਨੰਬਰ ਦੱਸ ਦਿਓ, ਫੋਨ ਨੰਬਰ ਵੀਰੇ।
ਫੋਨ ਨੰਬਰ ਜੀ ਆਪਣਾ 87270 ਜੀ 82029।
ਹਾਂਜੀ, ਇਹ ਬਾਈ ਦਾ ਕੰਟੈਕਟ ਨੰਬਰ ਹੈ ਜੀ। ਚਾਰਾਂ ਨਗਾਂ ਵਿੱਚੋਂ ਕੋਈ ਵੀ ਨਗ ਪਸੰਦ ਆਉਂਦਾ ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਬਾਈ ਜੀ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।